ਸਤਿ ਸ੍ਰੀ ਅਕਾਲ ਜੀ। ਚੈਨਲ Tv news India ਦੋ ਸੌ ਪੈਂਹਠ ਤੇ ਤੁਹਾਡਾ ਸਵਾਗਤ ਹੈ ਜੀ। ਮੈਂ ਹਾਂ ਤੁਹਾਡਾ ਆਪਣਾ ਰਣਜੀਤ ਸਿੰਘ ਪੱਤਰਕਾਰ ਅਤੇ ਮੇਰੇ ਨਾਲ ਮੇਰੇ ਸਹਿਯੋਗੀ ਲਾਡਾ ਡਡਵਾ। ਦੋਸਤੋ, ਅੱਜ ਅਸੀਂ ਇੱਕ ਧਾਰਮਿਕ ਮੁੱਦੇ ਉੱਪਰ ਗੱਲ ਕਰਨ ਜਾ ਰਹੇ ਹਾਂ ਤੇ ਸਾਡਾ ਕਿਸੇ ਵੀ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣਾ ਨਹੀਂ ਹੈ। ਜੇਕਰ ਕਿਸੇ ਨੂੰ ਇਸ ਗੱਲਬਾਤ ਦੇ ਨਾਲ ਕਿਸੇ ਦੇ ਦਿਲ ਨੂੰ ਠੇਸ ਪਹੁੰਚਦੀ ਹੈ ਤਾਂ ਅਸੀਂ ਉਸ ਕੋਲੋਂ ਮਾਫੀ ਮੰਗਦੇ ਹਾਂ, ਪਰ ਜੋ ਅਸੀਂ ਗੱਲਬਾਤ ਇੱਕ ਧਾਰਮਿਕ ਮੁੱਦਿਆਂ ਉੱਪਰ ਕਰਨ ਜਾ ਰਹੇ ਹਾਂ, ਇਹ ਬਹੁਤ ਜ਼ਰੂਰੀ ਹੈ। ਤੇ ਸਾਡੇ ਨਾਲ ਇਸ ਵੇਲੇ ਮੌਜੂਦ ਨੇ ਸਨਾਤਨ ਧਰਮ ਦੇ ਨੌਜਵਾਨ ਅਤੇ ਇੱਕ ਸ਼ਿਵ ਸੈਨਾ ਆਗੂ ਸਮਾਜ ਸੇਵੀ ਰੋਹਿਤ ਮਹਿੰਗੀ ਜੀ। ਗੱਲਬਾਤ ਕਰਦੇ ਹਾਂ ਰੋਹਿਤ ਮਹਿੰਗੀ ਜੀ ਨਾਲ ਗਣੇਸ਼ ਵਿਸਰਜਨ ਦੀ। ਗਣੇਸ਼ ਵਿਸਰਜਨ ਕਿਉਂ ਕੀਤਾ ਜਾਂਦਾ ਹੈ? ਰੋਹਿਤ ਮਹਿੰਗੀ ਜੀ, ਸਾਡੇ ਚੈਨਲ ਤੁਹਾਡਾ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ। ਸਭ ਤੋਂ ਪਹਿਲਾਂ ਮੈਂ ਟੀਵੀ ਚੈਨਲ ਦੋ ਸੌ ਪੈਂਹਠ ਜਿਹੜਾ ਨਿਊਜ਼ ਇੰਡੀਆ, ਉਹਦਾ ਬਹੁਤ ਹੀ ਧੰਨਵਾਦ ਕਰਦਾ ਕਿ ਜਿਹੜਾ ਕਿ ਸਮੇਂ-ਸਮੇਂ ਦੇ ਅਨੁਸਾਰ ਧਾਰੀਵਾਲ ਦੇ ਸਮਾਜ ਦੀਆਂ, ਖਾਸ ਕਰਕੇ ਧਾਰੀਵਾਲ ਦੇ ਸਮਾਜ ਦੀਆਂ, ਆਪਣੇ ਇਰਦ ਗਿਰਦ ਦੇ ਗਾਵਾਂ ਦੀਆਂ, ਪੂਰੇ ਜ਼ਿਲ੍ਹੇ ਦੀ ਕਵਰੇਜ ਕਰਕੇ ਲੋਕਾਂ ਤੱਕ ਆਪਣੀ ਆਵਾਜ਼ ਦੱਸਦੇ ਨੇ। ਤੇ ਅੱਜ ਮੈਂ ਆਪਣੇ ਆਪ ਨੂੰ ਮਾਣ ਮਹਿਸੂਸ ਕਰ ਰਿਹਾ ਕਿ ਐਡੇ ਵੱਡੇ ਸ਼ਹਿਰ ਦੇ ਵਿੱਚੋਂ ਤੁਸੀਂ ਜੋ ਵੀ ਅਹ, ਜਿਸ ਕੰਮ ਲਈ ਤੁਸੀਂ ਮੇਰੇ ਕੋਲ ਆਏ ਹੋ, ਮੈਂ ਤੁਹਾਡੇ ਦਾ ਸਵਾਗਤ ਕਰਦਾ।
ਰੋਹਿਤ ਜੀ, ਸਾਡਾ ਪਹਿਲਾ ਸਵਾਲ ਹੈ ਗਣੇਸ਼ ਉਤਸਵ। ਅਸੀਂ ਗਣੇਸ਼ ਵਿਸਰਜਨ ਕਰਦੇ ਹਾਂ, ਇਹ ਕਿਉਂ ਕੀਤਾ ਜਾਂਦਾ? ਗਣੇਸ਼ ਉਤਸਵ ਕਿਉਂ ਮਨਾਇਆ ਜਾਂਦਾ ਵੀ ਜੋ ਅਸੀਂ ਕਰਦੇ ਹਾਂ, ਇਹ ਇਹ ਦੱਸ ਦਿਓ ਸਾਡੇ ਦਰਸ਼ਕਾਂ ਨੂੰ।
ਦੇਖੋ ਜੀ, ਸਨਾਤਨ ਧਰਮ ਜਿਹੜਾ ਇੱਕ ਬਹੁਤ ਵਿਸ਼ਾਲ, ਬਹੁਤ ਵੱਡਾ, ਜੁਗਾ ਜੁਗਾ ਤੋਂ ਜਿਹਦਾ ਪਤਾ ਹੀ ਕੋਈ ਨਹੀਂ। ਜਿਵੇਂ ਇੱਕ ਜਗ੍ਹਾ ਦਾ ਆਪਾਂ ਕੋਈ ਨੀਂਹ ਪੱਥਰ ਰੱਖਦੇ ਆ, ਕਹਿੰਦੇ ਨਾ ਫਲਾਣੀ ਇਹਦਾ ਇਹਦਾ ਜਨਮ ਹੋਇਆ, ਲੇਕਿਨ ਸਨਾਤਨ ਦਾ ਜਨਮ ਕਦੋਂ ਹੋਇਆ, ਇਹ ਕਿਸੇ ਨੂੰ ਵੀ ਨਹੀਂ ਪਤਾ। ਬਹੁਤ ਵੱਡਾ ਧਰਮ ਆ, ਇਹਨੂੰ ਸਮਝਣ ਦੀ ਲੋੜ ਹੈ। ਜਿਹੜੀ ਗਣੇਸ਼ ਉਤਸਵ ਦੀ ਜਿਹੜੀ ਪੂਜਾ ਹੁੰਦੀ ਹੈ, ਇਹਦੇ ਪਿੱਛੇ ਲੌਜੀਕ ਕੀ ਆ? ਇਹ ਸਾਡੇ ਜਿਹੜੇ ਧਰਮ ਦੇ ਜਿਹੜੇ ਲੋਕ ਨੇ, ਹਿੰਦੂ ਧਰਮ ਦੇ ਲੋਕ ਨੇ, ਇਹਨਾਂ ਨੇ ਇਹ ਤਿਉਹਾਰ ਜ਼ਰੂਰ ਮਨਾ ਰਹੇ ਨੇ, ਲੇਕਿਨ ਇਹਨਾਂ ਨੂੰ ਸਮਝ ਨਹੀਂ ਆ ਕਿ ਇਹ ਤਿਉਹਾਰ ਅਸੀਂ ਕਿਉਂ ਮਨਾਉਂਦੇ ਆ। ਜਦੋਂ ਸਾਡੇ ਸਨਾਤਨ ਦੇ ਅੰਦਰ ਸਾਡੇ ਬਹੁਤ ਬਹੁਤ ਜੁਗਾ ਜੁਗਾ ਪੁਰਾਣੀ ਜਿਹੜੀ ਗੱਲ ਹੈ, ਸਨਾਤਨ ਦੇ ਵੇਦ ਵਿਆਸ ਜੀ, ਜਿਨ੍ਹਾਂ ਨੇ ਮਹਾਭਾਰਤ ਲਿਖਣੀ ਸੀ, ਉਹਨਾਂ ਨੇ ਬਹੁਤ ਚਯਨ ਕੀਤਾ, ਬੜੇ ਬੜੇ ਧਾਰਮਿਕ ਲੋਕਾਂ ਨੂੰ ਕਿਹਾ, ਉਸ ਟਾਈਮ ਦੀ ਗੱਲ ਹੈ ਕਿ ਆਪਾਂ ਮਹਾਭਾਰਤ ਲਿਖਣੀ ਆ ਦਸ ਦਿਨਾਂ ਦੇ ਅੰਦਰ ਅੰਦਰ। ਲੇਕਿਨ ਉਹ ਜਿਹੜੀ ਮਹਾਭਾਰਤ ਨੂੰ ਲਿਖਣ ਦੇ ਲਈ ਕਿਸੇ ਨੇ ਵੀ ਮਨਜ਼ੂਰੀ ਨਹੀਂ ਦਿੱਤੀ ਤੇ ਕਿਸੇ ਨੇ ਵੇਦ ਵਿਆਸ ਜੀ ਨੂੰ ਕਿਹਾ ਕਿ ਤੁਸੀਂ ਗਣੇਸ਼ ਜੀ ਕੋਲ ਜਾਓ, ਗਣੇਸ਼ ਜੀ ਤੁਹਾਡੀ ਉਹ ਮਹਾਭਾਰਤ ਲਿਖਣਗੇ। ਜਦੋਂ ਗਣੇਸ਼ ਜੀ ਕੋਲ ਗਏ, ਗਣੇਸ਼ ਜੀ ਨੇ ਹਾਂ ਕੀਤੀ, ਕਿਹਾ ਕਿ ਮੈਂ ਦਸ ਦਿਨ ਦੇ ਅੰਦਰ ਅੰਦਰ ਤੁਹਾਡੀ ਇਹ ਲਿਖਾਂਗਾ। ਤੇ ਉਹ ਵੇਦ ਵਿਆਸ ਜੀ ਹੈਰਾਨ ਹੋ ਗਏ ਕਿ ਦਸ ਦਿਨ ਚ ਮਹਾਭਾਰਤ ਕਿੱਦਾਂ ਵਾ? ਕਹਿੰਦੇ ਕਿ ਰੈਗੂਲਰ ਦਿਨ ਰਾਤ ਰੈਗੂਲਰ ਤੁਸੀਂ ਬੋਲਣੀ ਆ ਤੇ ਮੈਂ ਲਿਖਣੀ ਆ, ਮੈਂ ਕੰਪਲੀਟ ਕਰਾਂਗਾ। ਵੇਦ ਵਿਆਸ ਜੀ ਨੇ ਭਗਵਾਨ ਨੂੰ ਯਾਦ ਕੀਤਾ, ਆਪਣੀਆਂ ਅੱਖਾਂ ਬੰਦ ਕਰਕੇ ਉਹ ਮਹਾਭਾਰਤ ਲਿਖਾਣੀ ਚਾਲੂ ਕਰ ਦਿੱਤੀ ਤੇ ਗਣੇਸ਼ ਭਗਵਾਨ ਜੀ ਆਪਣੀ ਕਲਮ ਦੇ ਨਾਲ ਮਹਾਭਾਰਤ ਲਿਖਦੇ ਗਏ, ਦਿਨ ਰਾਤ ਚੌਵੀ ਘੰਟੇ ਲਿਖਦੇ ਗਏ। ਲਿਖਦੇ ਲਿਖਦੇ ਉਹਨਾਂ ਦੀ ਕਲਮ ਟੁੱਟ ਗਈ।
ਜਦੋਂ ਕਲਮ ਟੁੱਟੀ, ਉਹਨਾਂ ਨੇ ਕਿਹਾ ਕਿ ਅਧੂਰੀ ਨਾ ਰਹਿ ਜੇ, ਉਹਨਾਂ ਨੇ ਆਪਣਾ ਦੰਦ ਤੋੜਿਆ। ਤੁਸੀਂ ਦੇਖੋ, ਗਣੇਸ਼ ਭਗਵਾਨ ਜੀ ਦਾ ਇੱਕ ਜਿਹੜਾ ਟੀਥ ਆ, ਦੰਦ ਵਾ, ਬਿਲਕੁਲ ਨਹੀਂ ਹੈਗਾ ਨਹੀਂ ਆ, ਉਹ ਉਦੋਂ ਟੁੱਟਾ ਸੀ। ਉਹਨਾਂ ਨੇ ਆਪਣਾ ਦੰਦ ਤੋੜਿਆ, ਦੰਦ ਦੇ ਨਾਲ ਸ਼ਾਹੀ ਲਾ ਲਾ ਕੇ ਲਾ ਲਾ ਕੇ ਦਸ ਦਿਨ ਦੇ ਵਿੱਚ ਉਹ ਮਹਾਭਾਰਤ ਨੂੰ ਪੂਰਾ ਕੀਤਾ। ਜਦੋਂ ਮਹਾਭਾਰਤ ਪੂਰੀ ਹੋਈ, ਵੇਦ ਵਿਆਸ ਜੀ ਨੂੰ ਉਹਨਾਂ ਨੇ ਕਿਹਾ ਕਿ ਮਹਾਭਾਰਤ ਕੰਪਲੀਟ ਹੋ ਗਈ ਆ। ਮਹਾ ਕਿਉਂਕਿ ਵੇਦ ਵਿਆਸ ਜੀ ਬੋਲਦੇ ਪਏ ਸੀ, ਉਹ ਲਿਖਦੇ ਪਏ ਸੀ। ਵੇਦ ਵਿਆਸ ਜੀ ਨੇ ਜਦੋਂ ਅੱਖਾਂ ਖੋਲੀਆਂ, ਜਦੋਂ ਉਹਨਾਂ ਨੇ ਗਣੇਸ਼ ਜੀ ਦੇ ਸਰੀਰ ਨੂੰ ਹੱਥ ਲਾਇਆ, ਉਹ ਇੰਨਾ ਤਪਿਆ ਦਾ ਸੀ, ਇੰਨਾ ਕੁ ਗਰਮ ਸੀ ਕਿ ਅਗਨੀ, ਜਿੱਦਾਂ ਸੂਰਜ ਦੀ ਅੱਗ ਪੈਂਦੀ ਆ, ਉਸ ਤਰ੍ਹਾਂ ਉਹਨਾਂ ਦਾ ਸਰੀਰ ਅੱਗ ਵਾਂਗੂ ਤਪ ਰਿਹਾ ਸੀ, ਕਿਉਂਕਿ ਦਸ ਦਿਨ ਲਗਾਤਾਰ ਉਹ ਲਿਖਿਆ, ਬਾਡੀ ਦਾ ਖੂਨ ਸਰਕੂਲਰ ਉਹਨਾਂ ਦੇ ਵਿੱਚ ਚੱਲਦਾ ਸੀ। ਫਿਰ ਉਹਨਾਂ ਨੇ ਉਸੇ ਵਕਤ ਮਿੱਟੀ ਦਾ ਲੇਪ ਕੀਤਾ, ਮਿੱਟੀ ਘੋਲੀ, ਮਿੱਟੀ ਨੂੰ ਘੋਲ ਕੇ ਉਹਨਾਂ ਦੇ ਪੂਰੇ ਸਰੀਰ ਦੇ ਉੱਪਰ ਮਿੱਟੀ ਲਾਈ ਕਿ ਤਾਂ ਜੋ ਉਹਨਾਂ ਨੂੰ ਠੰਡਕ ਪਹੁੰਚੇ। ਇਹ ਜਿਹੜੀ ਠੰਡਕ ਪਹੁੰਚਾਈ, ਜਦੋਂ ਉਹਨਾਂ ਦਾ ਸਰੀਰ ਠੰਡਾ ਹੋਇਆ, ਉਸ ਤੋਂ ਬਾਅਦ ਉਹਨਾਂ ਨੇ ਨਾਲ ਹੀ ਪੈਂਦੀ ਜਮਨਾ, ਉੱਥੇ ਕਿਹਾ ਕਿ ਤੁਸੀਂ ਇੱਥੇ ਇਸ਼ਨਾਨ ਕਰੋ। ਜਦੋਂ ਉੱਥੇ ਇਸ਼ਨਾਨ ਹੋਇਆ, ਉਹ ਇਸ਼ਨਾਨ ਜਿਹੜਾ ਸੀ ਉਹ ਉਦੋਂ ਉਹਨਾਂ ਜ਼ਮਾਨਿਆਂ ਦੇ ਵਿੱਚ ਇੰਨਾ ਕੁ ਮਤਲਬ ਕਿ ਲੋਕਾਂ ਨੂੰ ਅੱਛਾ ਲੱਗਾ, ਉਹ ਇੱਕ ਤਿਉਹਾਰ ਬਣ ਗਿਆ। ਉਦੋਂ ਦੇ ਲੋਕ ਤਿਉਹਾਰ ਮਨਾਉਣਾ ਚਾਲੂ ਲੋਕਾਂ ਨੇ ਕਰ ਦਿੱਤਾ। ਉਸ ਤੋਂ ਬਾਅਦ ਉਹ ਪੂਰੇ ਦੇਸ਼ ਦੇ ਅੰਦਰ ਮਨਾਉਂਦੇ ਸੀ ਤਿਉਹਾਰ। ਜੋ ਅਸੀਂ ਸਰਚ ਵੀ ਕੀਤਾ ਵਾ, ਗੂਗਲ ਸਰਚ ਵੀ ਕੀਤਾ, ਸਾਰੇ ਪਾਸੇ ਸਰਚ ਕੀਤਾ, ਉਹ ਸਾਰਾ ਤਿਉਹਾਰ ਜਿਹੜਾ ਮਨਾਉਂਦੇ ਸੀ। ਲੇਕਿਨ ਜਦ ਜਦ ਦੇਸ਼ ਦੇ ਅੰਦਰ ਅੰਗਰੇਜ਼ ਆਏ, ਅੰਗਰੇਜ਼ਾਂ ਨੇ ਸਾਡੇ ਹਿੰਦੂ ਧਰਮ ਨੂੰ ਪ੍ਰਤੀਬੰਧ ਲਗਾਉਣ ਦੀ ਕੋਸ਼ਿਸ਼ ਕੀਤੀ ਤੇ ਗਣੇਸ਼ ਉਤਸਵ ਨੂੰ ਉਹਨਾਂ ਨੇ ਬੈਨ ਕਰ ਦਿੱਤਾ। ਉਸ ਤੋਂ ਬਾਅਦ ਮਹਾਰਾਸ਼ਟਰ ਵਿੱਚ ਬਾਲ ਗੰਗਾਧਰ ਤਿਲਕ ਜੀ ਇੱਕ ਸੁਤੰਤਰਤਾ ਸੈਨਾਨੀ ਹੋਏ ਨੇ, ਉਹ ਬੜੀਆਂ ਸਭਾਵਾਂ ਕਰਦੇ ਹੁੰਦੇ ਸੀ ਅੰਗਰੇਜ਼ਾਂ ਦੇ ਖਿਲਾਫ, ਤੇ ਉਹਨਾਂ ਨੇ ਵੇਖਿਆ ਕਿ ਇਹ ਬਹੁਤ ਵਧੀਆ ਇੱਕ ਹੈਗਾ ਵਾ, ਕਿਉਂਕਿ ਗਣੇਸ਼ ਭਗਵਾਨ ਜੀ ਦਾ ਥੋੜਾ ਜਿਹਾ ਮਹਾਰਾਸ਼ਟਰ ਦੇ ਨਾਲ ਵੀ ਇੱਕ ਰਿਸ਼ਤਾ ਚੱਲਦਾ ਸੀ। ਉਹਨਾਂ ਨੇ ਉੱਥੋਂ ਦੇ ਵਿੱਚ ਦੁਬਾਰਾ ਅਠਾਰਾਂ ਸੌ ਤਰਾਨਵੇਂ ਦੇ ਵਿੱਚ ਦੁਬਾਰਾ ਉਹਨਾਂ ਨੇ ਗਣੇਸ਼ ਉਤਸਵ ਦੀ ਜਿਹੜੀ ਆ ਪੂਜਾ ਸ਼ੁਰੂ ਕਰਵਾਈ, ਤਾਂ ਕਿ ਉਹ ਪੂਜਾ ਦੇ ਵਿੱਚ ਲੋਕ ਇਕੱਠੇ ਹੋਣ। ਜਦੋਂ ਲੋਕ ਇਕੱਠੇ ਹੋਣਗੇ ਤੇ ਮੈਂ ਆਪਣੀ ਗੱਲ ਉਹਨਾਂ 'ਚ ਰੱਖ ਸਕਾਂਗਾ। ਲੇਕਿਨ ਉਹ ਜਿਹੜੀ ਪੂਜਾ ਕਰਦੇ ਸੀ, ਉਹ ਮਿੱਟੀ ਦੇ ਗਣੇਸ਼ ਬਣਾਉਂਦੇ ਸੀ। ਮਿੱਟੀ ਦੇ ਗਣੇਸ਼ ਤਾਂ ਬਣਾਉਂਦੇ ਕਿ ਮਹਾਰਾਸ਼ਟਰ ਸਮੁੰਦਰ ਆ, ਚਾਹੇ ਉਹ ਛੋਟੇ ਬਣਾਉਂਦੇ ਸੀ, ਚਾਹੇ ਵੱਡੇ ਬਣਾਉਂਦੇ ਸੀ। ਉਹ ਜਦੋਂ ਦਸ ਦਿਨ, ਕਿਉਂਕਿ ਦਸ ਦਿਨ ਉਹ ਮਹਾਭਾਰਤ ਲਿਖੀ ਸੀ ਤੇ ਦਸ ਦਿਨ ਹੀ ਪੂਜਾ ਹੁੰਦੀ ਆ, ਦਸ ਦਿਨ ਜਦੋਂ ਉਹ ਉੱਥੇ ਕਰਦੇ ਸੀ ਤੇ ਉਸ ਤੋਂ ਬਾਅਦ ਉਹਨਾਂ ਨੂੰ ਬਹੁਤ ਆਪਣੇ ਇੱਜ਼ਤ ਮਾਨ ਦੇ ਨਾਲ, ਵਿਧੀ ਵਿਧਾਨ ਦੇ ਨਾਲ ਸਮੁੰਦਰ ਵਿੱਚ ਪ੍ਰਵਾਹ ਕਰਦੇ ਸੀ ਤੇ ਇੱਕ ਦੋ ਮਿੰਟ ਦੇ ਬਾਅਦ ਹੀ ਗਣੇਸ਼ ਭਗਵਾਨ ਜੀ ਆਪਣਾ ਸਥਾਨ ਗ੍ਰਹਿਣ ਕਰ ਲੈਂਦੇ ਸੀ।
ਅੱਛਾ, ਗੌਰਵ ਜੀ, ਤੁਸੀਂ ਤੁਸੀਂ ਇਹ ਚਾਨਣਾ ਪਾਇਆ ਆ ਸਾਰੇ ਦਰਸ਼ਕਾਂ ਨੂੰ ਕਿ ਇਹ ਜੋ ਗਣੇਸ਼ ਵਿਸਰਜਨ ਜਾਂ ਉਤਸਵ ਅਸੀਂ ਤਿਉਹਾਰ ਮਨਾਉਂਦੇ ਆ, ਇਸ ਕਰਕੇ ਮਨਾਇਆ।
ਤਾਂ ਮਨਾਇਆ ਜਾਂਦਾ ਹੈ ਸਾਡਾ ਤਿਉਹਾਰ।
ਪਰ ਦੇਖੋ, ਦਸ ਦਿਨ ਅਸੀਂ ਭਗਵਾਨ ਦੀ ਪੂਜਾ ਕਰਦੇ ਆਪਣੇ ਘਰ, ਠੀਕ ਆ। ਅੱਜ ਕੱਲ ਜੋ ਗਣੇਸ਼ ਜਿਹੜੇ ਆ ਉਹ ਪੀਓਪੀ ਦੇ ਬਣ ਕੇ ਹੁੰਦੇ, ਬਹੁਤ ਵੱਡੀ ਵੱਡੀ ਮੂਰਤੀਆਂ ਲੈਂਦੇ। ਔਰ ਦੇਖੋ, ਦਸ ਦਿਨ ਪੂਜਾ ਕਰਨ ਦੇ ਬਾਅਦ ਅਸੀਂ ਗਿਆਰ੍ਹਵੇਂ ਦਿਨ ਆਪਾਂ ਜਲ ਪ੍ਰਵਾਹ ਕਰ ਦਿੰਦੇ ਆ, ਠੀਕ ਹੈ। ਜਲ ਪ੍ਰਵਾਹ ਕਰਨ ਦੇ ਨਾਲ ਕਿ ਉਹ ਜਿਸ ਜਲ ਦੇ ਵਿੱਚ ਅਸੀਂ ਗਣੇਸ਼ ਦੀ ਮੂਰਤੀ ਭਗਵਾਨ ਨੂੰ ਅਸੀਂ ਉੱਥੇ ਜਲ ਪ੍ਰਵਾਹ ਕਰਦੇ, ਉਹ ਪਾਣੀ ਸ਼ੁੱਧ ਹੁੰਦਾ ਹੈ।
ਦੇਖੋ, ਜਿੱਥੇ ਲਾਲਚ ਆ ਜੇ, ਲਾਲਚ ਤੇ ਸਾਡੇ ਜਿਹੜੇ ਧਰਮ ਦੇ ਠੇਕੇਦਾਰ ਨੇ, ਇਹ ਜਿਹੜਾ ਸਵਾਲ ਹੈ ਇਹ ਉਹਨਾਂ ਨਾਲ ਸੰਬੰਧਿਤ ਆ, ਕਿਉਂਕਿ ਜਿਹੜੇ ਲਾਲਚ, ਅੱਜ ਪੈਸੇ ਦਾ ਯੁੱਗ ਆ, ਪੈਸੇ ਦੀ ਹੋੜ ਲੱਗੀ ਦੀ ਆ। ਅੰਮ੍ਰਿਤਸਰ, ਜਲੰਧਰ, ਬਟਾਲੇ, ਲੁਧਿਆਣੇ ਆਪਾਂ ਦੇਖਦੇ ਆ ਸੜਕਾਂ ਦੇ ਉੱਪਰ ਗਣਪਤੀ ਗਣੇਸ਼ ਜੀ ਨੂੰ ਉਹ ਮਤਲਬ ਕਿ ਵੇਚਦੇ ਨੇ, ਭਗਵਾਨ ਵੇਚ ਰਹੇ ਨੇ, ਭਗਵਾਨ ਨੂੰ ਵੇਚ ਰਹੇ ਨੇ ਤੇ ਲੋਕੀ ਕਾਰਾਂ ਚ ਆਉਂਦੇ ਨੇ, ਲੈ ਕੇ ਜਾਂਦੇ ਨੇ। ਉਹ ਇਹ ਨਹੀਂ ਦੇਖਦੇ ਕਿ ਇਹ ਪੀਓਪੀ ਦੇ ਨੇ। ਪੀਓਪੀ ਕਦੀ ਨਹੀਂ ਖੁਰਦੀ। ਇਹ ਹੁਣ ਸਾਡੇ ਡਾਊਨ ਸੀਲਿੰਗਾਂ ਪੀਓਪੀ ਦੀਆਂ ਨੇ, ਇਹ ਨਹੀਂ ਖੁਰਨਗੀਆਂ।
ਦੇਖੋ ਪ੍ਰਧਾਨ ਜੀ, ਮੈਂ ਤੁਹਾਨੂੰ ਗੱਲ ਟੋਕਦਾ ਪਿਆ ਕਿ ਪੀਓਪੀ ਖੁਰਦੀ ਨਹੀਂ, ਪਰ ਅਸੀਂ ਦੇਖਣ ਚ ਆਇਆ ਕਿ ਸ਼ਹਿਰ ਵੱਡੀ ਨਹਿਰ ਦੇ ਵਿੱਚ ਗਣੇਸ਼ ਜੋ ਵਿਸਰਜਨ ਉਤਸਵ ਮਨਾਇਆ ਗਿਆ ਸੀ ਔਰ ਜਲ ਪ੍ਰਵਾਹ ਕੀਤੀਆਂ ਨੇ ਮੂਰਤੀਆਂ, ਬਹੁਤ ਹੀ ਗੰਦੀ ਜਗ੍ਹਾ ਤੇ ਪਈ ਦੀਆਂ ਨੇ, ਬਹੁਤ ਵੱਡੀਆਂ ਵੱਡੀਆਂ ਮੂਰਤੀਆਂ ਨੇ।
ਮੈਂ ਉਸ ਮੈਂ ਤੁਹਾਨੂੰ
ਔਰ ਕੀ ਇਹ ਕੀ ਇਸ ਨੂੰ ਤੁਸੀਂ ਬੇਅਦਬੀ ਨਹੀਂ ਮੰਨਦੇ ਕਿ ਆਪਾਂ ਭਗਵਾਨ ਦੀ ਬੇਅਦਬੀ ਕਰਦੇ ਪਏ ਹਾਂ?
ਆਪ ਦੇਖੋ, ਜੇ ਇਹਦੀ ਬੇਅਦਬੀ ਹੋ ਰਹੀ ਹੈ ਤੇ ਤੁਸੀਂ ਇਹਦਾ ਰਿਜ਼ਲਟ ਵੀ ਦੇਖ ਰਹੇ ਹੋ। ਤੁਸੀਂ ਪੰਜਾਬ ਦੀ ਗੱਲ ਕਰ ਲੈਂਦੇ ਆ ਕਿ ਪੰਜਾਬ ਦੇ ਅੰਦਰ ਕੋਈ ਪੰਜ ਸੱਤ ਸਾਲ, ਦਸ ਸਾਲ ਤੋਂ ਹੀ ਵਿਸਰਜਨ ਦੀ ਇੱਕ ਰੀਤ ਚੱਲੀ ਹੈ, ਕਿਉਂਕਿ ਇੱਥੇ ਯੂਪੀ, ਬਿਹਾਰ ਦੇ ਬਾਕੀ ਕਾਫੀ ਬਾਹਰੋਂ ਲੋਕ ਆਏ ਦੇ ਨੇ। ਉਹ ਲੋਕ ਮੰਦਰਾਂ ਵਿੱਚ ਬਹਿ ਕੇ ਕਰਦੇ ਨੇ। ਉਹ ਮੰਦਿਰ ਦੇ ਪੁਜਾਰੀਆਂ ਨੂੰ ਵੀ ਚਾਹੀਦਾ ਕਿ ਜਦੋਂ ਮੰਦਿਰ ਦੇ ਵਿੱਚ ਗਣਪਤੀ ਗਣੇਸ਼ ਜੀ ਦੀ ਪ੍ਰਤਿਮਾ ਆਉਂਦੀ ਆ, ਉਹ ਪੁੱਛਿਆ ਜਾਏ ਕਿ ਇਹ ਪੀਓਪੀ ਦੀ ਹੈ ਕਿ ਮਿੱਟੀ ਦੀ ਆ। ਤੇ ਜੇ ਰਹੀ ਗੱਲ ਪੀਓਪੀ ਦੀ, ਨਹਿਰ ਬੰਦ ਪਈ ਦੀ ਆ, ਨਹਿਰ 'ਚ ਗੰਦਗੀ ਆ, ਗੰਦਗੀ 'ਚ ਸੁੱਟਦੇ ਨੇ। ਇੱਕ ਬੱਚੇ ਨੂੰ ਜੇ ਆਪਾਂ ਮਾਰਦੇ ਆ ਤੇ ਉਹਦੇ ਬਾਪ ਨੂੰ ਕਿੰਨਾ ਗੁੱਸਾ ਲੱਗਦਾ। ਤੇ ਅੱਜ ਉਹਨਾਂ ਦੇ ਪਿਤਾ ਜੀ ਕੌਣ ਨੇ? ਗਣੇਸ਼ ਜੀ ਦੇ ਪਿਤਾ ਜੀ ਸ਼ੰਕਰ ਭਗਵਾਨ, ਜਿਹੜੇ ਹਿਮਾਲਿਆ 'ਚ ਬੈਠੇ ਨੇ। ਅੱਜ ਦੇਖੋ ਕੀ ਹਾਲਾਤ ਨੇ। ਉਹਨਾਂ ਨੇ ਰਿਜ਼ਲਟ ਦਿੱਤਾ ਆਪਣਾ ਕਿ ਮੇਰੇ ਬੱਚੇ ਦਾ ਵਿਸਰਜਨ ਤੁਸੀਂ ਇਦਾਂ ਨਾ ਕਰੋ। ਮੇਰੇ ਬੱਚੇ ਨੇ ਜਮਨਾ 'ਚ ਇਸ਼ਨਾਨ ਕੀਤਾ ਸੀ, ਨਾ ਕਿ ਗੰਦਗੀ ਵਾਲੀ ਜਗ੍ਹਾ ਤੇ। ਅੱਜ ਹਿਮਾਚਲ ਤਬਾਹ ਹੋ ਰਿਹਾ, ਪੰਜਾਬ ਤਬਾਹ ਹੋ ਰਿਹਾ, ਇਹ ਇਸੇ ਕਰਕੇ ਤਬਾਹ ਹੋ ਰਿਹਾ।
ਰੋਹਿਤ ਜੀ, ਤੁਹਾਨੂੰ ਨਹੀਂ ਲੱਗਦਾ ਕਿ ਜੇ ਉਹ ਮੂਰਤੀਆਂ ਆਪਾਂ ਗਣੇਸ਼ ਮਹਾਰਾਜ ਦੀ ਬਣਾਉਂਦੇ ਆ, ਉਹ ਮਿੱਟੀ ਦੀਆਂ ਬਣਨੀਆਂ ਚਾਹੀਦੀਆਂ ਕਿ ਜੇ ਅਸੀਂ ਜਲ ਪ੍ਰਵਾਹ ਵੀ ਕਰਦੇ ਹਾਂ ਤੇ ਉਹਦੇ ਵਿੱਚ ਖੁਰ ਜਾਣ?
ਦੇਖੋ ਜੀ, ਅੱਜ ਕੱਲ੍ਹ ਮੇਰੇ ਦਰਸ਼ਕ ਜਿਹੜੇ ਦੇਖ ਰਹੇ ਨੇ, ਸਾਰਿਆਂ ਨੂੰ ਪਤਾ ਹੈ ਕਿ ਸਵਾਮੀ ਪ੍ਰੇਮਾਨੰਦ ਜੀ ਸਵਾਮੀ ਪ੍ਰੇਮਾਨੰਦ ਜੀ ਜੋ ਕ੍ਰਿਸ਼ਨ ਨਗਰੀ 'ਚ ਰਹਿ ਰਹੇ ਨੇ, ਠੀਕ ਹੈ, ਉੱਥੇ ਉਹਨਾਂ ਨੇ ਵੀ ਕਿਹਾ ਵਾ, ਉਹਨਾਂ ਦੀਆਂ ਸਾਰੀਆਂ ਗੱਲਾਂ ਸੱਚ ਹੁੰਦੀਆਂ। ਜਿਹੜਾ ਵਿਨਾਸ਼ ਹੋ ਰਿਹਾ ਹਿਮਾਚਲ ਚੋਂ, ਪੰਜਾਬ ਚੋਂ, ਇਹ ਉਹਨਾਂ ਨੇ ਪਹਿਲਾਂ ਹੀ ਦੱਸ ਦਿੱਤਾ ਸੀ। ਹੁਣ ਉਹਨਾਂ ਨੇ ਕਿਹਾ ਕਿ ਠੀਕ ਹੈ, ਜੇ ਸਾਡੀ ਆਸਥਾ ਹੈ ਕਿ ਅਸੀਂ ਗਣਪਤੀ ਗਣੇਸ਼ ਭਗਵਾਨ ਜੀ ਦੀ ਪੂਜਾ ਕਰਨੀ ਆ, ਇਹ ਉਹਨਾਂ ਦੇ ਬੋਲ ਨੇ ਕਿ ਤੁਸੀਂ ਮਿੱਟੀ ਦੇ ਗਣੇਸ਼ ਆਪਣੇ ਘਰ ਲਿਆਓ ਜਾਂ ਮੰਦਿਰ 'ਚ ਲਿਆਓ। ਜਦੋਂ ਵਿਸਰਜਨ ਦਾ ਦਿਨ ਆਣਾ, ਇੱਕ ਨਵਾਂ ਬਰਤਨ ਲਓ ਵੱਡਾ, ਕੋਈ ਟੱਬ, ਉਹਦੇ ਵਿੱਚ ਵਿਸਰਜਨ ਕਰੋ ਤਾਂ ਜੋ ਇੱਕ ਦੋ ਮਿੰਟ ਵਿੱਚ ਹੀ ਉਹ ਘੁਲ ਜਾਣ। ਮੇਰੀ ਸਮਾਜ ਦੇ ਅੱਗੇ ਵੀ, ਲੋਕਾਂ ਦੇ ਅੱਗੇ ਵੀ, ਅਸੀਂ ਵੀ ਆਪਣੇ ਘਰ 'ਚ ਵਿਸਰਜਨ ਦੋ ਸਾਲ ਤੋਂ ਕਰ ਰਹੇ ਹਾਂ। ਹਰ ਸਾਲ ਨਿਆ ਬਰਤਨ ਲੈ ਕੇ ਆਉਂਦੇ ਹਾਂ। ਨਏ ਬਰਤਨ ਦੇ ਵਿੱਚ ਮਿੱਟੀ ਦੇ ਗਣੇਸ਼ ਜੀ ਜਿਹੜੇ ਆਪਾਂ ਰੱਖਦੇ ਹਾਂ, ਦੋ ਮਿੰਟ 'ਚ ਆਪਣਾ ਉਹ ਸਥਾਨ ਲੈ ਲੈਂਦੇ ਆ। ਬਾਅਦ ਵਿੱਚੋਂ ਆਪਾਂ ਉਹ ਜਿਹੜਾ ਪਾਣੀ ਆ, ਆਪਣੇ ਘਰ ਦੇ ਗਮਲਿਆਂ ਨੂੰ ਇੱਕ ਬੋਤਲ 'ਚ ਰੱਖ ਲੈਂਦੇ ਆ। ਸਵੇਰੇ ਦਿਨ ਤਿਉਹਾਰ ਤੇ ਅਸੀਂ ਉਹ ਪਾਣੀ ਆਪਣੇ ਘਰ ਸਾਰੇ ਤਰੋਂਕਦੇ ਆ। ਈਵਨ ਜਦੋਂ ਮੈਂ ਸਵੇਰੇ ਬਾਹਰ ਜਾਂਦਾ, ਸਕੂਲ ਜਾਂਦਾ ਆਪਣੇ, ਮੈਂ ਗੱਡੀ ਤੇ ਵੀ ਜਲ ਤਰੋਂਕ ਕੇ ਜਾਂਦਾ ਕਿ ਗਣਪਤੀ ਗਣੇਸ਼ ਜੀ ਦਾ ਪ੍ਰਸ਼ਾਦ ਹੈ।
ਅਸੀਂ ਦੇਖਿਆ ਸੀ ਧਾਰੀਵਾਲ ਨਹਿਰ ਦੇ ਵਿੱਚ ਕਾਫੀ ਮੂਰਤੀਆਂ ਸੀਗੀਆਂ, ਪਈ ਦੀਆਂ ਸੀਗੀਆਂ, ਹਨਾ? ਤੁਹਾਨੂੰ ਆਪਾਂ ਅੱਗੇ ਵੀ ਦੱਸਿਆ ਹੈ, ਪਰ ਜੋ ਲੋਕ ਸਾਡੇ ਦਰਸ਼ਕ ਦੇਖ ਰਹੇ ਨੇ, ਜੋ ਲੋਕ ਵਿਸਰਜਨ ਕਰਦੇ ਨੇ, ਗਣੇਸ਼ ਉਤਸਵ ਦਾ ਤਿਉਹਾਰ ਜਿਹੜਾ ਉਹ ਮਨਾਉਂਦੇ ਨੇ, ਉਹਨੂੰ ਕੀ ਅਪੀਲ ਕਰਨਾ ਚਾਹੁੰਦੇ? ਹੁਣ ਹੁਣ ਤੇ ਚਲੋ ਦੇਖੋ ਐਤਕੀਂ ਤਾਂ ਲੰਘ ਗਿਆ, ਪਰ ਗਾਂਹ ਜਿਹੜੇ ਆਉਣ ਵਾਲੇ ਤਿਉਹਾਰ ਆ, ਕੀ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਹੋ?
ਦੇਖੋ, ਮੇਰੀ ਅਪੀਲ ਇਹੀ ਆ ਕਿ ਸਭ ਤੋਂ ਪਹਿਲਾਂ ਤੇ ਸਾਡੇ ਜਿਹੜੇ ਸਮਾਜ ਦੇ ਜਿਹੜੇ ਪੁਜਾਰੀ ਨੇ, ਜੋ ਮੰਦਰਾਂ ਦੀ ਦੇਖ ਰੇਖ ਕਰ ਰਹੇ ਨੇ, ਉਹਨਾਂ ਨੂੰ ਇੱਕ ਮਹੀਨਾ ਪਹਿਲਾਂ ਇੱਕ ਮੀਟਿੰਗ ਕਰਨੀ ਚਾਹੀਦੀ ਹੈ, ਸ਼ਹਿਰ ਦੇ ਵਿੱਚ ਅਨਾਉਂਸਮੈਂਟ ਕਰਵਾਉਣੀ ਚਾਹੀਦੀ ਹੈ। ਜਿਹੜੇ ਇਹ ਵੇਚ ਰਹੇ ਨੇ ਗਣਪਤੀ, ਮੈਂ ਪਹਿਲਾਂ ਕਿਹਾ ਨਾ ਵੇਚ ਰਹੇ ਨੇ, ਭਗਵਾਨ ਨੂੰ ਵੇਚ ਰਹੇ ਨੇ, ਗਣਪਤੀ ਦੀ ਪ੍ਰਤਿਮਾ ਵੇਚ ਰਹੇ ਨੇ, ਉਹਨਾਂ ਨੂੰ ਪਹਿਲਾਂ ਕਿਹਾ ਜਾਏ ਕਿ ਤੁਸੀਂ ਪੀਓਪੀ ਦੇ ਤਿਆਰ ਨਹੀਂ ਕਰਨੇ, ਮਿੱਟੀ ਦੇ ਤਿਆਰ ਕਰਨੇ ਆ, ਤਾਂ ਜੋ ਬੇਅਦਬੀ ਨਾ ਹੋ ਸਕੇ।
ਤੁਸੀਂ ਮੰਨਦੇ ਹੋ ਨਾ ਕਿ ਇੱਕ ਨਜ਼ਰੀਏ ਨਾਲ ਦੇਖਿਆ ਜਾਏ ਤਾਂ ਬੇਅਦਬੀ ਹੋ ਰਹੀ ਹੈ?
ਦੇਖੋ, ਬੇਅਦਬੀ ਬਿਲਕੁਲ ਹੋ ਰਹੀ ਹੈ। ਜੇ ਬੇਅਦਬੀ ਹੋ ਰਹੀ ਹੈ ਤੇ ਦੂਜੇ ਪਾਸੇ ਉਹਦਾ ਰਿਜ਼ਲਟ ਵੀ ਆ ਰਿਹਾ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਅੱਜ ਵੀ ਅੱਜ ਵੀ ਜਦ ਕਿ ਪੰਜਾਬ 'ਚ ਧੁੱਪ ਚੱਲੀ ਦੀ ਹੈ ਤੇ ਭੋਲੇ ਸ਼ੰਕਰ ਦੀ ਜਿਹੜੀ ਹਿਮਾਲਿਆ ਹੈ, ਹਿਮਾਚਲ ਦੇ ਵਿੱਚ ਅੱਜ ਵੀ ਬੱਦਲ ਫਟ ਰਹੇ ਨੇ, ਅੱਜ ਵੀ ਸਟਿਲ ਬੱਦਲ ਫਟੇ ਨੇ, ਉੱਤਰਾਖੰਡ 'ਚ ਬੱਦਲ ਫਟੇ ਨੇ, ਉਹਦਾ ਕਾਰਨ ਇਹੀ।
ਸਾਡੇ ਨਾਲ ਇਹ ਸਨ ਰੋਹਿਤ ਮਹਿੰਗੀ ਜੀ, ਜੋ ਸ਼ਿਵ ਸੈਨਾ ਆਗੂ ਨੇ, ਸੀਨੀਅਰ ਆਗੂ ਨੇ ਬਾਲਾ ਸਾਹਿਬ ਠਾਕਰੇ ਦੇ। ਤੇ ਕੁਝ ਲੋਕਾਂ ਨੂੰ ਨਹੀਂ ਸੀ ਪਤਾ ਕਿ ਗਣੇਸ਼ ਉਤਸਵ ਕਿਉਂ ਮਨਾਇਆ ਜਾਂਦਾ, ਤੇ ਅੱਜ ਇਹਨਾਂ ਨੇ ਡਿਟੇਲ ਦੇ ਨਾਲ ਉਹ ਸਾਰੀ ਗੱਲਬਾਤ ਦੱਸੀ ਆ ਔਰ ਇਹ ਵੀ ਲੋਕਾਂ ਨੂੰ ਅਪੀਲ ਕੀਤੀ ਆ ਕਿ ਜੋ ਗਣੇਸ਼ ਉਤਸਵ ਅਸੀਂ ਮਨਾਉਂਦੇ ਆ, ਉਹ ਛੋਟੀ ਮੂਰਤੀ ਹੋਏ ਔਰ ਮਿੱਟੀ ਦੀ ਹੋਏ, ਕਿ ਜੇਕਰ ਉਸ ਨੂੰ ਅਸੀਂ ਜਲ ਪ੍ਰਵਾਹ ਕਰਦੇ ਹਾਂ ਤਾਂ ਉਹ ਪਾਣੀ ਵਿੱਚ ਖੁਰ ਜਾਵੇ। ਦੂਜੇ ਨੰਬਰ ਤੇ ਉਹਨਾਂ ਨੇ ਇਹ ਵੀ ਅਪੀਲ ਕੀਤੀ ਕਿ ਆਪਣੇ ਘਰ ਦੇ ਵਿੱਚ ਉਸ ਦਾ ਵਿਸਰਜਨ ਕੀਤਾ ਜਾਵੇ ਔਰ ਜੋ ਪਾਣੀ ਆ ਉਹ ਆਪਣੇ ਘਰ ਛਿੜਕਿਆ ਜਾਵੇ ਜਾਂ ਬੂਟਿਆਂ ਨੂੰ ਪਾਇਆ ਜਾਵੇ, ਤਾਂ ਜੋ ਸਾਡੇ ਜੋ ਗਣੇਸ਼ ਭਗਵਾਨ ਜੀ ਮਹਾਰਾਜ ਨੇ, ਉਹਨਾਂ ਨੂੰ ਅਸੀਂ ਜਲ ਪ੍ਰਵਾਹ ਬਾਹਰ ਕਰਨ ਨਾਲੋਂ ਆਪਣੇ ਘਰ 'ਚ ਕਰੀਏ। ਦੋਸਤੋ, ਇਹ ਜੋ ਅਸੀਂ ਗੱਲਬਾਤ ਧਾਰਮਿਕ ਮੁੱਦੇ ਤੇ ਕੀਤੀ ਰੋਹਿਤ ਜੀ ਨਾਲ, ਸਾਡਾ ਕਿਸੇ ਵੀ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣਾ ਨਹੀਂ ਸੀਗਾ। ਦੂਸਰੇ ਨੰਬਰ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਔਰ ਕਮੈਂਟ ਬਾਕਸ ਵਿੱਚ ਆਪਣੀ ਰਾਏ ਦੇਣਾ ਕਿ ਜੋ ਅਸੀਂ ਗੱਲਬਾਤ ਕੀਤੀ ਹੈ ਉਸ ਦੇ ਬਾਰੇ ਆਪਣੇ ਵਿਚਾਰ ਵੀ ਦੱਸਣਾ। ਔਰ ਸਾਡੇ ਚੈਨਲ ਵੱਲੋਂ ਵੀ ਅਪੀਲ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਗਲੇ ਸਾਲ ਜਿਸ ਤਰ੍ਹਾਂ ਅਸੀਂ ਗਣੇਸ਼ ਉਤਸਵ ਮਨਾਉਂਦੇ ਹਾਂ ਤੇ ਛੋਟੀ ਮੂਰਤੀ ਲਓ, ਮਿੱਟੀ ਦੀ ਬਣੀ ਹੋਏ, ਔਰ ਉਸ ਨੂੰ ਆਪਣੇ ਘਰ ਦੇ ਵਿੱਚ ਹੀ ਵਿਸਰਜਨ ਕਰੋ। ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਚੈਨਲ ਨੂੰ ਟਾਈਮ ਦਿੱਤਾ ਔਰ ਦਰਸ਼ਕਾਂ ਦੇ ਰੂਬਰੂ ਹੋਏ ਹੋ।
ਬਹੁਤ ਬਹੁਤ ਧੰਨਵਾਦ ਜੀ ਚੈਨਲ ਦੋ ਸੌ ਪੈਂਹਠ ਦਾ ਵੀ, ਜਿਨ੍ਹਾਂ ਨੇ ਮੈਨੂੰ ਵੀ ਇਸ ਲਾਇਕ ਸਮਝਿਆ ਕਿ ਮੈਂ ਕੋਈ ਚਾਨਣਾ ਸਮਾਜ ਦੇ ਲਈ ਦੇ ਸਕਦਾ, ਪਾ ਸਕਦਾ। ਤੇ ਮੈਂ ਲਾਸਟ ਇੱਕੋ ਗੱਲ ਕਹਾਂਗਾ, ਅਗਲੇ ਸਾਲ ਮਿੱਟੀ ਦੇ ਗਣੇਸ਼ ਜਿਹੜੇ ਵਿਸਰਜਨ ਤੁਸੀਂ ਕਰਨੇ ਆ, ਇਹ ਮੇਰੀ ਅਪੀਲ ਆ। ਵੀਡੀਓ ਨੂੰ ਜ਼ਰੂਰ ਦੇਖਣਾ ਤੇ ਅਗਲੇ ਸਾਲ ਤੱਕ ਇਹਨੂੰ ਸੰਭਾਲ ਕੇ ਵੀ ਰੱਖਣਾ। ਜੈ ਹਿੰਦ, ਜੈ ਭਾਰਤ।